Canada ਵੱਲੋਂ ਹਜ਼ਾਰਾਂ ਪੰਜਾਬੀਆਂ ਨੂੰ ਚੇਤਾਵਨੀ, Vistor Visa ਤੇ ਕੰਮ ਕਰਨ ਵਾਲੇ ਹੋਣਗੇ Deport. 5 ਸਾਲ ਵਾਸਤੇ ਕੈਨੇਡਾ ਵਿੱਚ ਐਂਟਰੀ ਬੈਨ, ਵਰਕ ਪਰਮਿਟ ਵਾਲਿਆਂ ਤੇ ਵੀ ਹੋ ਸਕਦੀ ਹੈ ਕਾਰਵਾਈ।
ਕੈਨੇਡਾ ਸਰਕਾਰ ਨੇ ਵੀ ਚੇਤਾਵਨੀ ਦਿੱਤੀ ਹੈ ਜਿਹੜੇ ਬਿਨਾਂ ਵਰਕ ਪਰਮਿਟ ਤੋਂ ਉੱਥੇ ਕੰਮ ਕਰ ਰਹੇ ਨੇ।
ਬਿਲਕੁਲ ਜੀ, Vistor Visa ਵਾਲਿਆਂ ਨੂੰ ਖਾਸ ਤੌਰ ਤੇ ਕਹਾਂਗੇ ਕਿ ਨਵੀਆਂ ਚੇਤਾਵਨੀਆਂ ਜਾਰੀ ਕੀਤੀਆਂ ਜਾ ਰਹੀਆਂ ਨੇ। ਹਾਲਾਂਕਿ ਅੰਦਰ ਖਾਤੇ ਤਾਂ ਬਹੁਤ ਕੁਝ ਹੋ ਰਿਹਾ, ਇੱਕ ਨਵੀਂ ਸਟੋਰੀ ਉੱਭਰ ਕੇ ਸਾਹਮਣੇ ਆ ਰਹੀ ਹੈ, ਕੋਸ਼ਿਸ਼ ਕਰਾਂਗੇ ਦਰਸ਼ਕਾਂ ਦੇ ਨਾਲ ਸਾਂਝੀ ਕਰਨ ਦੀ ਸਵੇਰ ਦੀਆਂ ਖਬਰਾਂ ਦੇ ਵਿੱਚ। ਪਰ ਫਿਲਹਾਲ ਜਿਹੜੇ ਹਾਲਾਤ ਬਣੇ ਹੋਏ ਨੇ ਕਿ ਸਟੱਡੀ ਵੀਜ਼ਾ ਤੇ ਇੱਕ ਤਾਂ ਇੰਡੀਅਨ ਮੀਡੀਆ ਦੀਆਂ ਕਹਾਂਗੇ ਸਟੋਰੀਜ਼ ਆ ਰਹੀਆਂ ਨੇ ਕਿ 4 ਵਿੱਚੋਂ 3 ਇੰਡੀਅਨ ਸਟੂਡੈਂਟਸ ਦੇ ਸਟੱਡੀ ਵੀਜ਼ਾ ਐਪਲੀਕੇਸ਼ਨਸ ਰੱਦ ਹੋ ਰਹੀਆਂ ਨੇ।
ਜੀ।
ਰੱਦ ਹੋ ਰਹੀਆਂ ਨੇ। 60 ਤੋਂ 65% ਦਾ ਅੰਕੜਾ ਤਾਂ ਪਹਿਲਾਂ ਵੀ ਸੀ, ਪਰ ਹੁਣ ਜਿਹੜੀ ਚੇਤਾਵਨੀ ਆਈ ਹੈ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ Deport ਕੀਤੇ ਜਾਣਗੇ Vistor Visa ਵਾਲੇ ਜਿਹੜੇ ਕੰਮ ਕਰ ਰਹੇ ਨੇ, ਜਿਹੜੇ ਅਨਆਥੋਰਾਈਜ਼ਡ ਤਰੀਕੇ ਦੇ ਨਾਲ ਇੱਥੇ ਆਉਂਦੇ ਨੇ, ਜਾਂ ਕਹਿ ਸਕਦੇ ਹਾਂ ਕਿ ਆਥੋਰਾਈਜ਼ਡ ਤਰੀਕੇ ਦੇ ਨਾਲ ਆਉਂਦੇ ਨੇ ਪਰ ਅਨਆਥੋਰਾਈਜ਼ਡ ਤਰੀਕੇ ਦੇ ਨਾਲ ਕੰਮ ਕਰਦੇ ਨੇ, ਉਹਨਾਂ ਵਿਰੁੱਧ ਚੇਤਾਵਨੀ ਜਿਹੜੀ ਜਾਰੀ ਕੀਤੀ ਗਈ ਹੈ ਕੈਨੇਡਾ ਗਵਰਨਮੈਂਟ ਵੱਲੋਂ।
ਜੀ। ਹੂੰ
ਇੱਥੇ ਤਸਵੀਰਾਂ ਵੀ ਆਪਾਂ ਸਾਂਝੀਆਂ ਕਰ ਦਿਆਂਗੇ ਉਸ ਕਹਾਂਗੇ ਸੋਸ਼ਲ ਮੀਡੀਆ ਪੋਸਟ ਦੀਆਂ, ਜਿਹਦੇ ਵਿੱਚ ਲਿਖਿਆ ਗਿਆ "Understand the consequences of unauthorized work."
ਹੂੰ
ਇਹ ਕੈਨੇਡਾ ਦੇ ਇਮੀਗ੍ਰੇਸ਼ਨ ਤੇ ਸਿਟੀਜ਼ਨਸ਼ਿਪ ਸੇਵਾਵਾਂ ਵਿਭਾਗ ਵੱਲੋਂ ਖਾਸ ਤੌਰ ਤੇ ਸੁਚੇਤ ਕੀਤਾ ਗਿਆ ਹੈ ਵਿਜ਼ਟਰਸ ਨੂੰ ਕਿ ਭਾਈ ਸੁਧਰ ਜੋ, ਨਹੀਂ ਫਿਰ Deport ਕਰਾਂਗੇ ਤੇ 5 ਸਾਲ ਦਾ ਬੈਨ ਲਾਵਾਂਗੇ।
ਹੂੰ
ਵੱਖ-ਵੱਖ ਕਹਾਂਗੇ ਕਿ ਸਟੋਰੀਆਂ ਇਮੀਗ੍ਰੇਸ਼ਨ ਦੇ ਮੁੱਦੇ ਤੇ, ਵਿਵੇਕ ਜੀ, ਉੱਭਰ ਕੇ ਸਾਹਮਣੇ ਆ ਰਹੀਆਂ ਨੇ। ਇਹ ਸਿਰਫ ਇੱਕ ਮਸਲਾ ਨਹੀਂ ਹੈ।
ਜੀ।
ਇੱਕ ਤਾਂ ਇਹ ਸਿੱਧੇ ਤੌਰ ਤੇ ਕਿ ਜੀ ਸਾਡੀ ਮੈਨ ਪਾਵਰ ਨੂੰ ਤੁਸੀਂ ਖਤਮ ਕਰ ਰਹੇ ਹੋ, ਸਾਡੇ ਜਿਹੜੇ ਵਰਕਰਸ ਨੇ, ਜਿਹੜੇ ਲੀਗਲ ਵਰਕਰਸ ਨੇ, ਉਹਨਾਂ ਵਾਸਤੇ ਮੁਸ਼ਕਲਾਂ ਤੁਸੀਂ ਪੈਦਾ ਕਰ ਰਹੇ ਹੋ ਜਿਹੜੇ Vistor Visa ਤੇ ਆ ਕੇ ਇੱਥੇ ਕੰਮ ਕਰਦੇ ਨੇ। ਪਰ ਇੱਥੇ ਨਾਲੋਂ ਨਾਲ ਇੱਕ ਰੌਲਾ ਅੱਡ ਹੋਰ ਵੀ ਪਿਆ ਰਿਹਾ ਕਿ 7.5 ਲੱਖ Vistor Visa ਇਸ ਸਾਲ ਦੌਰਾਨ ਅਜਿਹੇ ਜਾਰੀ ਕੀਤੇ ਗਏ ਜਿੱਥੇ ਪੁਲਿਸ ਬੈਕਗ੍ਰਾਉਂਡ ਚੈੱਕ ਨਹੀਂ ਕੀਤਾ ਗਿਆ, ਜਾਂ ਕਹਿ ਸਕਦੇ ਹਾਂ ਪੁਲਿਸ ਵੱਲੋਂ ਛਾਣਬੀਣ ਨਹੀਂ ਕਰਵਾਈ ਗਈ।
ਹੂੰ ਜੀ।
ਤੇ ਇਹਨਾਂ ਦੇ ਵਿੱਚੋਂ ਆਪਾਂ ਜੇ ਹਿਸਾਬ ਕਿਤਾਬ ਲਾਇਆ ਜਾਵੇ ਤਾਂ 40 ਤੋਂ 50% ਵਿਜ਼ਟਰ ਵੀਜ਼ਾਸ ਘੱਟੋ ਘੱਟ ਇੰਡੀਆ ਦੇ ਨਾਲ ਸੰਬੰਧਿਤ ਨੇ।
ਹੂੰ
ਤਾਂ ਫਿਰ ਆਪਾਂ ਵੀ ਇੱਥੇ 7.5 ਲੱਖ ਦੇ ਵਿੱਚੋਂ ਮੰਨ ਕੇ ਚੱਲੀਏ ਕਿ ਅਪਰੋਕਸੀਮੇਟਲੀ 4 ਲੱਖ ਤਾਂ, 400,000 ਤਾਂ ਹੋਣਗੇ ਹੀ ਇੰਡੀਆ ਨਾਲ ਸੰਬੰਧਿਤ, ਤੇ ਉਹਨਾਂ ਵਿੱਚੋਂ ਪੰਜਾਬੀਆਂ ਨਾਲ ਕਿੰਨੇ ਸੰਬੰਧਿਤ ਹੋਣਗੇ ਜਿਹੜੇ Vistor Visa ਤੇ ਪੁੱਜੇ?
ਹੂੰ
ਤੇ ਇੱਥੇ ਰੌਲਾ ਪੈ ਰਿਹਾ ਕਿ without police check, without background check ਇਹ ਵਿਜ਼ਟਰ ਵੀਜ਼ਾਸ ਦਿੱਤੇ ਗਏ ਨੇ। ਪਰ ਮਸਲਾ ਕਿ ਚੇਤਾਵਨੀ ਦਾ, ਤੇ ਨਾਲ ਹੀ ਆਖਰਕਾਰ ਜਿਹੜੀ ਚੇਤਾਵਨੀ ਭਰਿਆ ਸੁਨੇਹਾ ਉਹਦੇ ਵਿੱਚ ਕੀ ਕਿਹਾ ਗਿਆ ਕਿ understand the conditions on your work permit.
ਹੂੰ
ਜੇ ਤੁਸੀਂ ਵਰਕ ਪਰਮਿਟ ਤੇ ਹੋ ਤਾਂ ਉਸ ਹਿਸਾਬ ਨਾਲ ਤੁਸੀਂ ਕੰਮ ਕਰਨਾ ਹੈ।
ਜੀ। ਹੂੰ
ਜੇ ਤੁਸੀਂ ਵਿਜ਼ਟਰ ਵੀਜ਼ਾ ਤੇ ਹੋ ਤਾਂ ਤੁਹਾਨੂੰ ਬਿਲਕੁਲ ਵੀ ਇਜਾਜ਼ਤ ਨਹੀਂ ਦਿੱਤੀ ਜਾਂਦੀ ਕੰਮ ਕਰਨ ਦੀ। ਸਿਰਫ ਤੇ ਸਿਰਫ ਤੁਸੀਂ ਇੱਥੇ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਫੈਮਿਲੀ ਮੈਂਬਰਸ ਨੂੰ ਮਿਲਣ ਵਾਸਤੇ ਆ ਰਹੇ ਹੋ। ਤੇ ਇਹ ਤੁਸੀਂ ਹੁਣ ਹਿਸਾਬ ਕਿਤਾਬ ਲਾ ਲੈਣਾ ਕਿ ਜੇ ਹੁਣ ਤੁਸੀਂ ਕੰਮ ਕਰਦੇ ਫੜੇ ਜਾਂਦੇ ਹੋ ਤਾਂ 5 ਸਾਲ ਵਾਸਤੇ ਬੈਨ ਕੀਤੀ ਜਾ ਸਕਦੀ ਹੈ ਐਂਟਰੀ। ਤੇ ਮਸਲਾ ਤਾਂ ਵਿਵੇਕ ਜੀ ਉਹੀ ਆਉਂਦਾ ਕਿ ਇਹ ਵੀਜ਼ੇ ਵੱਡੇ ਪੱਧਰ ਤੇ ਮੰਨ ਲਓ ਰੱਦ ਵੀ ਕਰ ਦਿੱਤੇ ਜਾਣ, ਪਰ ਕੀ ਇੰਨੇ ਵੱਡੇ ਪੱਧਰ ਤੇ ਡਿਪੋਰਟੇਸ਼ਨ ਕੈਨੇਡਾ ਗਵਰਨਮੈਂਟ ਝੱਲ ਸਕਦੀ ਹੈ?
ਹੂੰ ਜੀ। ਹੂੰ
ਮੈਨ ਪਾਵਰ, ਹਾਲਾਂਕਿ 1000 ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੇ ਨਵੇਂ ਅਫਸਰ ਭਰਤੀ ਕਰਨ ਦਾ ਜ਼ਿਕਰ ਕੀਤਾ ਗਿਆ, ਪਰ ਉਹ ਭਰਤੀ ਇੱਕ ਦਿਨ ਦੇ ਵਿੱਚ ਨਹੀਂ ਹੋਣੇ, ਉਹਨੂੰ ਟਾਈਮ ਲੱਗਣਾ, ਪ੍ਰੋਸੀਜਰ ਪੂਰਾ ਹੁੰਦੇ ਹੁੰਦੇ 2-3 ਸਾਲ ਘੱਟੋ ਘੱਟ ਲੱਗ ਜਾਣੇ ਨੇ, ਮੇਬੀ ਘੱਟੋ ਘੱਟ 2 ਸਾਲ ਦਾ ਸਮਾਂ ਚਾਹੀਦਾ।
ਜੀ। ਹੂੰ
ਤੇ ਉਸ ਦੌਰਾਨ ਜੇ ਆਪਾਂ ਗੱਲ ਕੀਤੀ ਜਾਵੇ ਕਿ Deport ਕੀਤੇ ਜਾ ਸਕਣਗੇ ਜਿਹੜੇ ਫੜੇ ਜਾਂਦੇ ਨੇ, ਜਾਂ ਇੰਨੀ ਵੱਡੀ ਗਿਣਤੀ ਦੇ ਵਿੱਚ ਫੜੇ ਵੀ ਜਾ ਸਕਣਗੇ ਕਿ ਹਾਂਜੀ ਤੁਸੀਂ ਵਿਜ਼ਟਰ ਵੀਜ਼ਾ ਤੇ ਆਏ ਸੀ ਤੇ ਕੰਮ ਕਰਦੇ ਫੜੇ ਗਏ। ਪਿਛਲੇ ਦਿਨ ਹੀ ਆਪਾਂ ਦੇਖਿਆ ਸੀਗਾ ਅਲਬਰਟਾ ਦੇ ਵਿੱਚ, ਮੇਬੀ ਕੈਲਗਰੀ ਵਾਲੇ ਪਾਸੇ ਆਪਾਂ ਇੱਕ ਕੰਸਟਰਕਸ਼ਨ ਸਾਈਟ ਦਾ ਜ਼ਿਕਰ ਕੀਤਾ ਸੀ ਕਿ ਵੱਡੇ ਪੱਧਰ ਤੇ ਉੱਥੇ ਛਾਪੇ ਮਾਰੇ ਗਏ।
ਹੂੰ ਜੀ।
ਛਾਪਿਆਂ ਦਾ ਸਿਲਸਿਲਾ ਆਖਰਕਾਰ ਕਿੱਥੇ ਕੁ ਤੱਕ? ਹੁਣ ਜਿਵੇਂ ਟੈਂਪਰੇਰੀ ਫੋਰਨ ਵਰਕਰਸ ਨੇ, ਉਹਨਾਂ ਦੇ ਰਾਈਟਸ ਇਹਨਾਂ ਨੇ ਹੁਣ ਗੱਲ ਵੀ ਕੀਤੀ ਹੈ, ਵਿਜ਼ਟਰਸ ਦੇ ਹੱਕ ਦੇ ਵਿੱਚ ਵੀ ਹੈ ਇੱਕ, ਕਹਿੰਦੇ ਚਾਹੇ ਟੈਂਪਰੇਰੀ ਫੋਰਨ ਵਰਕਰ ਹੋਵੇ, ਉਹ ਕੈਨੇਡਾ ਦੇ ਵਿੱਚ ਆਉਂਦਾ ਨਾ, ਤਾਂ ਉਹਦੇ ਰਾਈਟਸ ਪ੍ਰੋਟੈਕਟਡ ਨੇ, ਲਾਅ ਉਹਦੇ ਹੱਕ ਦੇ ਵਿੱਚ ਖੜਦਾ ਜੇ ਕੋਈ ਉਸ ਦੇ ਨਾਲ ਧੱਕੇਸ਼ਾਹੀ ਹੁੰਦੀ ਹੈ।
ਹੂੰ ਜੀ। ਹੂੰ ਜੀ।
ਪਰ ਜੇ Vistor Visa ਤੇ ਆ ਕੇ ਬੰਦਾ ਕੰਮ ਕਰਨਾ ਸ਼ੁਰੂ ਕਰ ਦਿੰਦਾ, ਫਿਰ ਉਹਦੇ ਹੱਕ ਦੇ ਵਿੱਚ ਕੋਈ ਨਹੀਂ ਖੜੂਗਾ, ਉਲਟਾ ਉਸ ਨੂੰ ਸਜ਼ਾ ਦਿੱਤੀ ਜਾਊਗੀ ਡਿਪੋਰਟੇਸ਼ਨ ਦੀ ਕਿ ਭਾਈ ਤੇਰਾ ਹੱਕ ਹੀ ਨਹੀਂ ਸੀ ਬਣਦਾ ਵਿਜ਼ਟਰ ਵੀਜ਼ਾ ਤੇ ਆਉਣ ਦਾ, ਹੁਣ ਤੂੰ ਰੌਲਾ ਪਾ ਰਿਹਾ ਕਿ ਤੈਨੂੰ ਵੇਜਸ ਨਹੀਂ ਮਿਲੀਆਂ ਜਾਂ ਤੇਰੀ ਤਨਖਾਹ ਨੱਪ ਲਈ, ਤਾਂ ਤੂੰ ਹੱਕਦਾਰ ਹੀ ਨਹੀਂ ਸੀ, ਤੂੰ ਗੈਰ ਕਾਨੂੰਨੀ ਤਰੀਕੇ ਦੇ ਨਾਲ ਕੰਮ ਕਰ ਰਿਹਾ ਸੀ।
ਹੂੰ ਜੀ।
ਹੁਣ ਇਹ ਇੱਕ ਵੱਡਾ ਮਸਲਾ ਹੈ ਕਿ ਅਮਰੀਕਾ ਦੇ ਵਿੱਚ ਮਸਲਾ ਥੋੜ੍ਹਾ ਜਿਹਾ ਵੱਖਰਾ ਹੈ ਕਿ ਉੱਥੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਦਾਖਲ ਹੋਏ, ਵਰਕ ਪਰਮਿਟ ਤੇ ਆ ਗਏ।
ਹੂੰ
ਇੱਥੇ ਮਸਲਾ ਇਹ ਹੈ ਕਿ ਵਿਜ਼ਟਰ ਵੀਜ਼ਾ ਤੇ ਆਏ ਬਿਲਕੁਲ ਲੀਗਲ ਤਰੀਕੇ ਦੇ ਨਾਲ, ਪਰ ਕੰਮ ਕਰ ਰਹੇ ਹਾਂ, ਕਿਉਂਕਿ ਇਹ ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਤੱਕ ਜਿਹੜੇ ਵੀਜ਼ਾਸ ਜਾਰੀ ਕੀਤੇ ਜਾਂਦੇ ਸੀ ਮਲਟੀਪਲ ਐਂਟਰੀ ਹੁੰਦੇ ਸੀ।
ਹੂੰ
ਉਹ ਤਾਂ ਫਿਰ ਜਦੋਂ ਰੌਲਾ ਪੈ ਗਿਆ ਤਾਂ ਉਸ ਤੋਂ ਬਾਅਦ ਫਿਰ ਮਲਟੀਪਲ ਐਂਟਰੀ ਕਹਾਂਗੇ ਇੰਡੀਆ ਤੇ ਕੈਨੇਡਾ ਦਾ ਖਾਸ ਤੌਰ ਤੇ ਜਦੋਂ ਕੁੜੱਤਣ ਪੈਦਾ ਹੋਈ, ਉਸ ਤੋਂ ਬਾਅਦ ਹਾਲਾਤ ਥੋੜ੍ਹੇ ਜਿਹੇ ਵਿਗੜੇ ਨੇ।
ਹੂੰ
ਹੁਣ ਮਲਟੀਪਲ ਐਂਟਰੀ ਵੀਜ਼ਾਸ ਬੇਹੱਦ ਰੇਅਰ ਕੇਸਿਸ ਦੇ ਵਿੱਚ ਹੀ ਜਾਰੀ ਕੀਤੇ ਜਾਂਦੇ ਨੇ। ਪਰ ਹਾਲਾਤ ਨੂੰ ਦੇਖਿਆ ਜਾਵੇ ਤਾਂ ਜੇ ਇੰਡੀਅਨ ਸਟੂਡੈਂਟਸ ਦੀ ਹੁਣ ਜਿਵੇਂ ਗੱਲ ਕਰ ਰਹੇ ਨੇ ਕਿ ਜੀ 4 ਦੇ ਵਿੱਚੋਂ 3 ਐਪਲੀਕੇਸ਼ਨਸ ਰੱਦ ਹੋ ਰਹੀਆਂ ਨੇ, ਉਹ ਇੱਥੇ ਇੰਡੀਅਨ ਮੀਡੀਆ ਨੂੰ ਲੱਗ ਰਿਹਾ ਕਿ ਅਸੀਂ ਇਹ ਚੀਜ਼ਾਂ ਦਿਖਾ ਕੇ ਬਹੁਤ ਵਾਹ ਵਾਹ ਖੱਟ ਰਹੇ ਹਾਂ, ਪਰ ਗੱਲ ਉਹੀ ਹੈ ਕਿ ਕੈਨੇਡਾ ਵਾਲੇ ਪਾਸੇ ਤਾਂ ਉਹਨਾਂ ਨੂੰ ਜਾਣਕਾਰੀ ਹੈ, ਪਰ ਇੱਥੇ ਇਹ ਨਹੀਂ ਪਤਾ ਕਿ ਡੀਆਈਜੀ ਹਰਚਰਨ ਸਿੰਘ ਭੁੱਲਰ ਦੀ ਕੁੱਲ ਜਾਇਦਾਦ ਕਿੰਨੀ ਹੈ।
ਜੀ। ਹੂੰ
ਇਹ ਉਹਨਾਂ ਨੂੰ ਨਹੀਂ ਪਤਾ।
ਜੀ।
ਮਤਲਬ ਉਜੜੀਆਂ ਖੱਡਾਂ 'ਚ ਹੱਥ ਦੇਣ ਵਾਲੀ ਗੱਲ ਹੈ ਕਿ ਜੀ ਤੁਸੀਂ ਉਹ ਤੀਜੇ ਮੁਲਕ, ਸੱਤ ਸਮੁੰਦਰ ਪਾਰ ਮੁਲਕ ਕਿੰਨੇ ਵੀਜ਼ੇ ਰੱਦ ਕਰ ਰਿਹਾ ਜਾਂ ਕਿੰਨੇ ਨਹੀਂ ਰੱਦ ਕਰ ਰਿਹਾ, ਉਸ ਪਾਸੇ ਤਾਂ ਤੁਸੀਂ ਜ਼ਰੂਰ ਜਾ ਰਹੇ ਹੋ, ਉੱਥੇ ਜਾ ਕੇ ਤੁਸੀਂ ਰਿਪੋਰਟਸ ਪਬਲਿਸ਼ ਕਰ ਰਹੇ ਹੋ ਵੱਡੇ ਪੱਧਰ ਤੇ, ਪਰ ਤੁਹਾਨੂੰ ਆਪਣੇ ਅੰਦਰ ਜੋ ਹੋ ਰਿਹਾ ਉਹਦੇ ਬਾਰੇ ਜਾਣਕਾਰੀ ਹੈ?
ਹੂੰ ਆਪਣੇ ਮੁਲਕ ਆਪਣੇ ਸੂਬੇ ਦੀ ਨਹੀਂ ਹੈ।
ਆਪਣੇ ਬਿਲਕੁਲ ਆਪਣੀ ਪੀੜ੍ਹੀ ਹੇਠ ਸੋਟਾ ਫੇਰਿਆ ਕਿ ਤੁਸੀਂ ਉੱਥੇ ਕੀ ਕਰ ਰਹੇ ਹੋ, ਉਹਦੇ ਬਾਰੇ ਤਾਂ ਕੋਈ ਜਾਣਕਾਰੀ ਨਹੀਂ ਆਉਂਦੀ।
ਹੂੰ
ਜੇ ਗੱਲ ਕੀਤੀ ਜਾਵੇ ਐਂਟੀ ਐਸਟੈਬਲਿਸ਼ਮੈਂਟ ਕੋਈ ਖਬਰ ਆਉਂਦੀ ਹੈ ਤਾਂ ਇਹ ਆਉਂਦੀ ਹੈ ਕਿ ਜੀ ਪਾਣੀ ਦੀ ਮੋਟਰ ਖਰਾਬ ਹੋ ਗਈ, ਲੋਕਾਂ ਨੂੰ ਪਾਣੀ ਨਹੀਂ ਮਿਲਿਆ, ਉਹ ਸੜਕ ਤੇ ਟੋਆ ਪੈ ਗਿਆ।
ਹੂੰ ਹੂੰ
ਮਤਲਬ ਇਨਵੈਸਟੀਗੇਟਿਵ ਜਿਹੜੀ ਜਰਨਲਿਜ਼ਮ ਉਹ ਤਾਂ ਜ਼ੀਰੋ ਹੋ ਚੁੱਕੀ ਹੈ, ਖਤਮ ਹੋ ਚੁੱਕੀ ਹੈ, ਕਿਉਂਕਿ ਪਾਲਤੂ ਬਣ ਚੁੱਕੇ ਨੇ ਜ਼ਿਆਦਾਤਰ ਮੀਡੀਆ ਅਦਾਰੇ, ਚਾਹੇ ਕੋਈ ਵੀ ਪਾਰਟੀ ਹੋਵੇ, ਚਾਹੇ ਕੋਈ ਵੀ ਸਰਕਾਰ ਹੋਵੇ।
ਹੂੰ
ਇੱਥੇ ਵੀ ਆਪਣੇ ਚੱਲ ਹੀ ਰਿਹਾ ਕਿ ਹੁਣ ਕਿਵੇਂ ਤਰਨ ਤਾਰਨ ਦੀ ਜ਼ਿਮਨੀ ਚੋਣ ਹੋਣੀ ਹੈ ਵਿਵੇਕ ਜੀ, ਸਾਰੇ ਹੀ ਜਿਵੇਂ ਦਾਅਵੇ ਕੀਤੇ ਜਾ ਰਹੇ ਨੇ ਉਹਨਾਂ ਨੂੰ ਲੈ ਕੇ।
ਜੀ।
ਪਰ ਹੁਣ ਸਟੱਡੀ ਵੀਜ਼ਾ ਦੇ ਮਾਮਲੇ ਤੇ ਹਾਂਜੀ ਕਹਿੰਦੇ ਇੰਡੀਅਨਸ ਦੇ ਰੱਦ ਕਰਤੇ, ਉਹ ਤਾਂ ਉਹਨਾਂ ਦਾ ਅਧਿਕਾਰ ਹੈ, ਉਹਨਾਂ ਦੀ ਮਰਜ਼ੀ ਹੈ ਕਿ ਕਿਹਨੂੰ ਵੀਜ਼ਾ ਦੇਣਾ ਜਾਂ ਨਹੀਂ ਦੇਣਾ।
ਹੂੰ
ਇਹਦੇ ਵਿੱਚ ਰੌਲਾ ਪਾਉਣ ਵਾਲੀ ਕਿਹੜੀ ਗੱਲ ਹੈ ਕਿ 4 ਦੇ ਵਿੱਚੋਂ 3 ਆਪਾਂ ਮੰਨ ਵੀ ਲਿਆ ਜਾਵੇ ਇੰਡੀਅਨ ਮੀਡੀਆ ਦੀ ਗੱਲ ਕਿ ਜੀ ਉਹਨਾਂ ਦੇ 60 ਤੋਂ 65% ਐਪਲੀਕੇਸ਼ਨ ਤਾਂ ਪਹਿਲਾਂ ਰੱਦ ਹੋ ਰਹੀਆਂ ਸੀ ਅੱਜ ਤੋਂ 3 ਸਾਲ ਪਹਿਲਾਂ।
ਹੂੰ ਜੀ ਬਿਲਕੁਲ।
ਤੁਸੀਂ ਅੰਦਾਜ਼ਾ ਲਾ ਸਕਦੇ ਹੋ ਜਦੋਂ 4-4 ਲੱਖ 3-3 ਲੱਖ ਸਟੂਡੈਂਟਸ ਸਿਰਫ ਇੰਡੀਆ ਤੋਂ ਜਾ ਰਿਹਾ ਸੀ, ਤੇ ਹੁਣ ਤਾਂ ਉਹਨਾਂ ਨੇ ਕੈਪਿੰਗ ਕਰਤੀ, 35% ਪਿਛਲੇ ਸਾਲ ਕੀਤੀ ਸੀ, 10% ਹੋਰ ਕਰਤੀ, ਤੇ ਹੋਰ ਉਹਨਾਂ ਨੇ ਤਾਂ ਚੂੜੀ ਕੱਸਦੇ ਹੀ ਤੁਰੇ ਜਾਣਾ, ਤੇ ਚੂੜੀ ਕੱਸਦੇ ਤੁਰੇ ਜਾਣਗੇ ਤਾਂ ਜ਼ਰੂਰ ਫਿਰ ਕਾਰਵਾਈ ਸਖਤ ਹੋ ਕੇ ਰਹੂਗੀ।
ਹੂੰ ਹੂੰ ਜੀ। ਹੂੰ ਜੀ ਬਿਲਕੁਲ। ਤੇ ਉਪਜੀਤ ਜੀ, ਇਹ ਵੀ ਮੰਨ ਸਕਦੇ ਹਾਂ ਕਿ ਇੱਕ ਇਹਦਾ ਕਾਰਨ ਇਹ ਵੀ ਹੋ ਸਕਦਾ ਕਿ ਜਿਹੜੇ ਤਾਂ ਉੱਥੇ ਪੱਕੇ ਨੇ, ਚਾਹੇ ਉਹ ਕਹਿ ਦਈਏ ਕਿ ਜਿਹੜੇ ਹੋਰ ਮੁਲਕਾਂ ਤੋਂ ਗਏ ਹੋਏ ਨੇ ਜਾਂ ਫਿਰ ਆਪਦੇ ਉਹਨਾਂ ਦੇ ਸਿਟੀਜ਼ਨਸ ਨੇ, ਤੇ ਜਦੋਂ ਇਸ ਤਰੀਕੇ ਦੇ ਨਾਲ ਇਲੀਗਲ, ਮਤਲਬ ਜਿਵੇਂ ਤੁਸੀਂ ਕਿਹਾ ਕਿ ਲੀਗਲ ਵਾਈਜ਼ ਜਾ ਕੇ ਤੇ ਉਸ ਤੋਂ ਬਾਅਦ ਉੱਥੇ ਵਰਕ ਕਰਦੇ ਨੇ, ਕਿਉਂਕਿ ਜਿਹੜੇ ਸਟੂਡੈਂਟ ਵੀਜ਼ਾ ਤੇ ਵੀ ਜਾਂਦੇ ਨੇ ਉਹਨਾਂ ਨੂੰ ਇੱਕ ਸਫੀਸ਼ੀਐਂਟ ਆਵਰਸ ਦਿੱਤੇ ਜਾਂਦੇ ਨੇ ਕਿ ਤੁਸੀਂ ਵੀਕ ਦੇ ਵਿੱਚ 40 ਘੰਟੇ ਕੰਮ ਕਰ ਸਕਦੇ ਹੋ, 45 ਘੰਟੇ ਕੰਮ ਕਰ ਸਕਦੇ ਹੋ।
ਹੂੰ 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 ਹੂੰ
ਪਰ ਇੱਦਾਂ ਨਹੀਂ ਲੱਗਦਾ ਕਿ ਇਹਦੇ ਨਾਲ ਲੇਬਰ ਨੂੰ ਵੀ ਇਫੈਕਟ ਪਏਗਾ, ਕਿਉਂਕਿ ਉੱਥੇ ਸਸਤੀ ਲੇਬਰ ਦੇ ਚੱਕਰ 'ਚ ਵੀ ਬੰਦੇ ਕੰਮ ਕਰ ਲੈਣਗੇ ਜਿਹੜੇ ਇਲੀਗਲ ਵੇ ਦੇ ਨਾਲ ਵਰਕ ਕਰਦੇ ਨੇ ਉੱਥੇ?
ਬਿਲਕੁਲ, ਦੇਖੋ ਸਿੰਪਲ ਜਿਹੀ ਗੱਲ ਆ, ਬਿਲਕੁਲ ਵਿਵੇਕ ਜੀ ਨੁਕਤੇ ਵਾਲੀ ਗੱਲ ਆ ਤੁਸੀਂ ਚੱਕੀ ਹੈ ਕਿ ਚਲੋ ਸਟੱਡੀ ਪਰਮਿਟ ਤੇ ਇੰਟਰਨੈਸ਼ਨਲ ਸਟੂਡੈਂਟਸ ਨੂੰ ਕੰਮ ਕਰਨ ਦਾ ਹੱਕ ਹੈਗਾ, ਪਰ ਉਹ ਸੀਮਤ ਹੈ।
ਹੂੰ ਜੀ। ਹੂੰ
ਤੁਸੀਂ ਵੱਧ ਤੋਂ ਵੱਧ 4-5 ਘੰਟੇ ਰੋਜ਼ਾਨਾ ਕੰਮ ਕਰ ਸਕਦੇ ਹੋ, ਇਸ ਤੋਂ ਜ਼ਿਆਦਾ ਤੁਹਾਨੂੰ ਅਲਾਉਡ ਨਹੀਂ ਹੈ।
ਹੂੰ
ਹਾਲਾਂਕਿ ਕਰੋਨਾ ਵੇਲੇ ਇਹ ਖੁੱਲ੍ਹ ਦੇ ਦਿੱਤੀ ਗਈ ਸੀ ਕਿ ਚੱਕ ਦੋ ਫੱਟੇ, ਕੋਈ ਗੱਲ ਨਹੀਂ, ਜਿੱਥੇ ਕਿਉਂਕਿ ਉਦੋਂ ਐਜੂਕੇਸ਼ਨਲ ਇੰਸਟੀਟਿਊਸ਼ਨਸ ਬੰਦ ਸੀਗੇ, ਕੰਮ ਕਰਨ ਦਾ ਖੁੱਲ੍ਹ ਦੇ ਦਿੱਤੀ ਗਈ ਕਿ ਕੋਈ ਗੱਲ ਨਹੀਂ, ਤੁਸੀਂ ਆਪਣੀ ਮਰਜ਼ੀ ਨਾਲ ਜਿੰਨਾ ਚਾਹੋ ਕਰ ਸਕਦੇ ਹੋ।
ਬਿਲਕੁਲ।
ਪਰ ਹੁਣ ਦੁਬਾਰਾ ਉਹ ਰੂਲ ਲਾਗੂ ਕਰ ਦਿੱਤਾ ਗਿਆ।
ਹੂੰ
ਪਰ Vistor Visa ਮਾਮਲਿਆਂ ਦੇ ਵਿੱਚ ਇਹ ਸਮੱਸਿਆ ਪੈਦਾ ਹੋ ਰਹੀ ਹੈ ਕਿ ਉਹਨਾਂ ਨੂੰ ਕੋਈ ਆਥੋਰਾਈਜੇਸ਼ਨ ਹੈ ਨਹੀਂ, ਤੇ ਉਹ ਇੱਥੋਂ ਦੇ ਕਿਰਤੀਆਂ, ਖਾਸ ਤੌਰ ਤੇ ਹੁਣ ਜੇ ਆਪਾਂ ਗੱਲ ਕੀਤੀ ਜਾਵੇ ਕਿ EMPLOYMENT ਜਿਹੜੀ ਦਰ ਹੈ, ਰੁਜ਼ਗਾਰ ਦਰ ਹੈਗੀ, ਉਹ ਇੰਨੀ ਵੱਧ ਨਹੀਂ ਰਹੀ ਉਸ ਤਰੀਕੇ ਦੇ ਨਾਲ, ਬੇਰੁਜ਼ਗਾਰੀ ਦਰ ਵੱਧ ਰਹੀ ਹੈ।
ਹੂੰ ਹੂੰ ਜੀ।
ਕਿਸੇ ਵੇਲੇ ਅੰਕੜਾ ਹੁੰਦਾ ਸੀ 70% ਕਿਰਤੀਆਂ ਦੀ ਫੌਜ ਦੇ ਵਿੱਚੋਂ, ਵਰਕਫੋਰਸ ਦੇ ਵਿੱਚੋਂ 70% ਪਲੱਸ ਲੋਕਾਂ ਕੋਲੇ ਕੰਮ ਹੁੰਦਾ ਸੀ, ਪਰ ਇਸ ਵੇਲੇ ਉਹ ਗਿਣਤੀ ਘਟ ਕੇ 67 66 ਦੇ ਨੇੜੇ ਆ ਚੁੱਕੀ ਹੈ। ਮਤਲਬ ਕਿਰਤੀਆਂ ਦੀ ਫੌਜ ਦੇ ਵਿੱਚੋਂ, ਵਰਕਫੋਰਸ ਦੇ ਵਿੱਚੋਂ ਕਿਰਤੀ ਜਿੰਨੇ ਮੌਜੂਦ ਨੇ ਕੈਨੇਡਾ ਦੇ ਵਿੱਚ, ਉਹਦਾ ਕਾਰਨ ਇੱਕ ਵੱਡਾ ਇਹ ਦੱਸਿਆ ਜਾ ਰਿਹਾ ਹੈ, ਕਿਉਂਕਿ ਹੁਣ ਆਪਾਂ ਸਿੰਪਲ ਅੰਕੜਾ ਲੈ ਲਈਏ ਕਿ 7,44,000 Vistor Visa ਜਾਰੀ ਕੀਤੇ ਗਏ ਵਿਦਆਊਟ ਬੈਕਗ੍ਰਾਉਂਡ ਚੈੱਕ, ਤੇ ਜਿਹੜੇ ਬੈਕਗ੍ਰਾਉਂਡ ਚਲੋ ਆਪਾਂ ਚੈੱਕ ਵੀ ਲਾ ਲਈਏ, 1 ਮਿਲੀਅਨ ਹੋਰ ਜੋੜ ਲਓ, ਆਪਾਂ ਸਪੋਜ਼ ਕਰ ਲੈਂਦੇ ਆ 17-18 ਲੱਖ ਵੀਜ਼ੇ ਜਾਰੀ ਕੀਤੇ। ਜੇ ਉਹਨਾਂ ਦੇ ਵਿੱਚੋਂ ਸਾਰੇ ਨਾ ਵੀ ਕੰਮ ਕਰਨ, 5% ਵੀ ਕੰਮ ਕਰਨ, 50,000 ਬੰਦੇ ਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ, ਤਾਂ ਫਿਰ ਉਹ ਕੈਨੇਡੀਅਨ ਕਿਰਤੀਆਂ ਤੇ ਤਾਂ ਉਹਦਾ ਅਸਰ ਪੈਣਾ ਹੀ ਪੈਣਾ ਨੈਗੇਟਿਵ, ਕਿਉਂਕਿ ਉਹਨਾਂ ਨੂੰ ਵੇਜਸ ਉਹ ਕਹਿਣਗੇ ਚਲੋ ਇੱਥੇ ਆਏ ਤਾਂ ਹੈਗੇ ਹੀ ਆ, ਚਾਹੇ $10 ਪ੍ਰਤੀ ਘੰਟੇ ਤੇ ਹੀ ਦਿਹਾੜੀ ਮਿਲ ਜੇ, ਕੋਈ ਗੱਲ ਨਹੀਂ, ਕੋਈ ਫਰਕ ਨਹੀਂ ਪੈਂਦਾ ਹੈ। ਪਰ ਉਹ ਦੂਜੇ ਜਿਹੜੇ ਐਲੀਜੀਬਲ, ਜਿਹੜੇ ਯੋਗ ਕਾਮੇ ਨੇ, ਉਹਨਾਂ ਦੀਆਂ ਦਿਹਾੜੀਆਂ ਮਰਦੀਆਂ ਨੇ। ਉਹਨਾਂ ਨੂੰ ਜੇ $17, $20 ਪਰ ਆਰ ਮਿਲ ਰਹੇ ਸੀ, ਉਹ ਬਿਲਕੁਲ ਹੀ ਵਿਹਲੇ ਹੋ ਗਏ। ਇਸ ਕਰਕੇ ਹਾਲਾਤ ਚਲੋ ਦੇਖਦੇ ਹਾਂ ਕੀ ਬਣਦਾ, ਪਰ ਹਰ ਕਹਾਂਗੇ ਕਿ ਖੇਤਰ ਵਾਸਤੇ ਚੇਤਾਵਨੀਆਂ ਜਾਰੀ ਕੀਤੀਆਂ ਜਾ ਰਹੀਆਂ ਨੇ। ਤੇ ਜੇ ਆਪਾਂ ਲੀਨਾ ਡਿਆਬ ਦੀ ਗੱਲ ਕੀਤੀ ਜਾਵੇ, ਨਵੀਂ ਜਿਹੜੇ ਇਮੀਗ੍ਰੇਸ਼ਨ ਮੰਤਰੀ, ਤੇ ਉਹ ਅੰਦਰ ਖਾਤੇ ਬਹੁਤ ਕੁਝ ਕਰ ਰਹੇ ਨੇ, ਉਹ ਆਪਾਂ ਜ਼ਰੂਰ ਸਾਂਝੀ ਕਰਾਂਗੇ। ਇੱਕ ਵੱਡੀ ਸਟੋਰੀ ਉੱਭਰ ਕੇ ਸਾਹਮਣੇ ਆ ਰਹੀ ਹੈ ਇਮੀਗ੍ਰੇਸ਼ਨ ਦੇ ਸੈਕਟਰ ਦੇ ਮਾਮਲੇ ਦੇ ਵਿੱਚ ਕਿ ਆਖਰਕਾਰ ਕਿ ਕਿੰਨੇ ਇੰਡੀਅਨਸ ਦੇ ਵੀਜ਼ੇ ਸਿੱਧੇ ਤੌਰ ਤੇ ਰੱਦ ਹੋ ਸਕਦੇ ਨੇ, ਸਿੱਧੇ ਤੌਰ ਤੇ ਕਿ ਜੀ ਇੱਕ ਕਾਟਾ ਬਸ ਇੱਕ ਪੈਨਸਲ, ਇੱਕ ਪੈਨ ਚਲਾਉਣਾ ਹੈ ਜਾਂ ਇੱਕ ਸਿੱਧੇ ਤੌਰ ਤੇ ਇੱਕ ਨੋਟੀਫਿਕੇਸ਼ਨ ਜਾਰੀ ਕਰਨਾ ਹੈ ਕਿ ਇੰਨੀ ਤਰੀਕ ਤੋਂ ਇੰਨੀ ਤਰੀਕ ਦੇ ਦਰਮਿਆਨ ਜਿੰਨੇ ਵੀਜ਼ੇ ਜਾਰੀ ਹੋਏ ਉਹ ਸਾਰੇ ਰੱਦ ਕੀਤੇ ਜਾਂਦੇ ਨੇ। ਪਰ ਉਸ ਤੋਂ ਬਾਅਦ ਸਮੱਸਿਆ ਤਾਂ ਜ਼ਰੂਰ ਹੋਊਗੀ ਕਿ ਵੀਜ਼ੇ ਤਾਂ ਰੱਦ ਕਰਤੇ, Deport ਕਿਵੇਂ ਕੀਤੇ ਜਾਣੇ ਨੇ, ਆਖਰਕਾਰ ਡਿਪੋਰਟੇਸ਼ਨ ਦਾ ਜਿਹੜਾ ਸਿਲਸਿਲਾ ਉਹ ਕਿਵੇਂ ਚਲਾਇਆ ਜਾਣਾ।
ਜੀ ਬਿਲਕੁਲ, ਕਿਉਂਕਿ ਇੱਕ ਜਦੋਂ ਹੁਣ ਲੇਬਰ ਦੀ ਗੱਲ ਚੱਲੀ ਹੈ ਉਪਜੀਤ ਜੀ, ਤਾਂ ਪਿਛਲੇ ਸਾਲ ਇੱਕ ਵੀਡੀਓ ਬੜੀ ਵਾਇਰਲ ਹੋਈ ਸੀ। ਕੈਨੇਡੀਅਨ ਸਿਟੀਜ਼ਨ ਹੈ ਜਿਹੜੀ ਮੂਲ ਰੂਪ ਦੇ ਨਾਲ ਉੱਥੋਂ ਦੀ ਰਹਿਣ ਵਾਲੀ ਹੈ, ਉਹਨੇ ਇੱਕ ਵੀਡੀਓ ਜਾਰੀ ਕਰਕੇ ਵੀ ਸਵਾਲ ਚੁੱਕੇ ਸੀਗੇ ਕਿ ਜਿਹੜੇ ਇੱਥੇ ਸਟੂਡੈਂਟਸ ਆ ਰਹੇ ਨੇ ਜਾਂ ਫਿਰ ਜਿਹੜੇ ਦੂਸਰੀ ਕੰਟਰੀਜ਼ ਤੋਂ ਇੱਥੇ ਆ ਕੇ ਕੰਮ ਕਰ ਰਹੇ ਨੇ, ਤਾਂ ਉਹਨੇ ਕਿਹਾ ਕਿ ਟਿਮ ਹਾਰਟਨਸ 'ਚ ਦੇਖ ਲਓ, ਜ਼ਿਆਦਾਤਰ ਕਹਿੰਦੀ ਵੀ ਉੱਥੇ ਪੰਜਾਬੀ ਹੀ ਕੰਮ ਕਰ ਰਹੇ ਨੇ। ਤਾਂ ਉਹਨੇ ਸਵਾਲ ਵੀ ਚੁੱਕੇ ਸੀਗੇ ਕਿ ਇਹਦੇ ਨਾਲ ਸਾਡੀ ਲੇਬਰ ਦੇ ਕਾਸਟ ਜਿਹੜਾ ਉਹ ਘਟ ਗਿਆ। ਪਰ ਉਪਜੀਤ ਜੀ, ਇੱਕ ਵੱਡਾ ਸਵਾਲ ਇੱਥੇ ਇਹ ਵੀ ਹੈ, ਅਸੀਂ ਆਪਣੇ ਆਂਢ ਗੁਆਂਢ 'ਚ ਵੀ ਦੇਖਦੇ ਹਾਂ ਕਿ ਬਹੁਤ ਸਾਰੇ ਲੋਕ ਇੱਦਾਂ ਦੇ ਨੇ ਜਿਹੜੇ ਗਏ ਤਾਂ ਵਿਜ਼ਟਰ ਵੀਜ਼ਾ ਤੇ ਸੀਗੇ। Vistor Visa ਹਾਰਡਲੀ ਜੇਕਰ ਗੱਲ ਕਰੀਏ ਤਾਂ ਮੰਨ ਕੇ ਚੱਲੀਏ ਕਿ 6 ਮਹੀਨੇ ਦਾ ਵੀ ਜੇ ਮੰਨ ਕੇ ਚੱਲੀਏ ਕਿ ਲੱਗਦਾ ਹੈ, ਪਰ ਉਹ ਵਾਪਸ ਸਾਲ ਬਾਅਦ, 1.5 ਸਾਲ ਬਾਅਦ, 2 ਸਾਲ ਬਾਅਦ ਉੱਥੇ ਜਾ ਕੇ ਕਿਸੇ ਦੇ ਫਾਰਮ ਹਾਊਸ 'ਚ ਰੁਕ ਗਏ, ਕਿਤੇ ਕੋਈ ਘਰ ਦੇ ਵਿੱਚ ਨੈਨੀ ਦਾ ਕੰਮ ਕਰਨ ਲੱਗ ਗਿਆ। ਤਾਂ ਇਹ ਵੀ ਕੰਮ ਬੜਾ ਉੱਥੇ ਚੱਲਦਾ ਹੈ ਕਿ Vistor Visa ਲੈ ਤਾਂ ਲਿਆ ਪਰ ਮੁੜ ਕੇ ਵਾਪਸ ਨਹੀਂ ਆਉਂਦੇ।
ਬਿਲਕੁਲ, ਦੇਖੋ ਜਿਹੜੇ ਵੀਜ਼ਾ ਦੀ ਹੱਦ ਹੈ, ਜਿਹੜੀ ਤੈਅਸ਼ੁਦਾ ਮਿਆਦ ਹੈ ਉਹਦੀ ਉਹ ਉਸ ਨੂੰ ਵਾਇਲੇਟ ਕਰਦੇ ਨੇ, ਉਹਨਾਂ ਨੂੰ ਤਾਂ ਐਂਟਰੀ ਰੀ ਐਂਟਰੀ ਮਿਲਦੀ ਹੀ ਨਹੀਂ। ਆਮ ਤੌਰ ਤੇ ਜਿਹੜੇ ਕਹਾਂਗੇ ਕਿ ਕੰਮ ਕਰਨ ਦੇ ਸ਼ੌਕੀਨ ਨੇ ਕਿ ਉੱਥੇ ਜਾ ਕੇ ਕਮਾਈ ਕਰ ਲਈਏ, ਉਹ ਆਪਣੀ ਵੀਜ਼ਾ ਮਿਆਦ ਖਤਮ ਹੋਣ ਤੋਂ ਪਹਿਲਾਂ ਮੁੜਦੇ ਨੇ। ਜੇ ਉਹਨਾਂ ਕੋਲੇ ਮਲਟੀਪਲ ਐਂਟਰੀ ਵੀਜ਼ਾ ਤਾਂ ਵੀ ਉਸ ਹਿਸਾਬ ਨਾਲ ਕਿ ਬਹੁਤੇ ਮਹੀਨੇ ਨਹੀਂ ਲਾਉਣੇ, ਵਾਪਸੀ ਕਰ ਲਓ, ਫੇਰ ਐਂਟਰੀ ਕਰ ਲਾਂਗੇ। ਇਸ ਕਰਕੇ ਉਹ ਚੱਲਦੇ ਨੇ ਇੱਕ ਸਕੀਮ ਦੇ ਨਾਲ, ਠੀਕ ਹੈ। ਚਲੋ, ਪਰ ਹੁਣ ਜੇ ਗੱਲ ਕੀਤੀ ਜਾਵੇ ਕਿ ਇਹ ਤਾਂ ਸਿਰਫ ਵਿਜ਼ਟਰ ਵੀਜ਼ਾ ਵਾਲੇ ਨੇ ਜਾਂ ਇੰਟਰਨੈਸ਼ਨਲ ਸਟੂਡੈਂਟਸ ਨੇ, ਦੂਜੇ ਪਾਸੇ ਇੱਕ ਇੰਡੀਅਨ ਮੀਡੀਆ ਦੇ ਵਿੱਚ ਇੱਕ ਹੋਰ ਸਟੋਰੀ ਆ ਰਹੀ ਹੈ ਕਿ ਪੀਆਰ ਵਾਸਤੇ ਵੀ, ਪਰਮਾਨੈਂਟ ਰੈਜ਼ੀਡੈਂਸੀ ਵਾਸਤੇ ਵੀ ਮਾਰ ਪੈ ਰਹੀ ਹੈ, ਖਾਸ ਤੌਰ ਤੇ ਇੰਡੀਅਨਸ ਤੇ। ਭਾਰਤੀਆਂ ਲਈ ਸੁਪਨਾ ਬਣਦੀ ਜਾ ਰਹੀ ਹੈ ਕੈਨੇਡਾ ਦੀ ਪੀਆਰ। ਇਹ ਸਿਰਲੇਖ ਦਿੱਤਾ ਗਿਆ ਹੈ, ਇਹ ਜਿਹੜਾ ਸਟੋਰੀ ਪਬਲਿਸ਼ ਹੋਈ ਹੈ ਤੇ ਉਹਦੇ ਵਿੱਚ ਮਿਸਾਲ ਦਿੱਤੀ ਗਈ ਹੈ ਹਰਪ੍ਰੀਤ ਕੌਰ ਦੀ। ਇਹ ਨਹੀਂ ਦੱਸਿਆ ਗਿਆ ਪੰਜਾਬ ਦੇ ਕਿਹੜੇ ਇਲਾਕੇ ਨਾਲ ਸੰਬੰਧਿਤ ਹੈ, ਪਰ 2019 ਦੇ ਵਿੱਚ ਕੈਨੇਡਾ ਪੁੱਜੀ ਸੀ ਵਿਵੇਕ ਜੀ ਇਹ, ਤੇ ਅੱਜ ਤੱਕ ਪੀਆਰ ਨਹੀਂ ਹੋ ਸਕੀ। ਲੰਮਾ ਅਰਸਾ, 6 ਸਾਲ ਤੋਂ ਉੱਪਰ ਸਮਾਂ ਲੰਘ ਚੁੱਕਿਆ ਹੈ ਤੇ ਅੱਜ ਤੱਕ ਆਖਰਕਾਰ ਪੀਆਰ ਕਿਉਂ ਨਹੀਂ ਮਿਲ ਸਕੀ ਹੈਗੀ?
ਜੀ, ਇੱਕ ਦਰਸ਼ਕ ਜੁੜੇ ਨੇ ਸਾਡੇ ਨਾਲ, ਕਾਲ ਲੈ ਲੈਂਦੇ ਹਾਂ।
ਜੀ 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 ਜੀ
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Hamdard tv ਤੇ।
ਸਤਿ ਸ਼੍ਰੀ ਅਕਾਲ ਜੀ ਜੋੜੀ ਨੂੰ ਜੀ। ਸਤਿ ਸ਼੍ਰੀ ਅਕਾਲ।
ਜੀ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਹੋ ਜੀ?
ਸਭ ਠੀਕ ਠਾਕ ਆ, ਤੁਸੀਂ ਸੁਣਾਓ ਕਿਵੇਂ ਹੋ?
ਵਧੀਆ ਜੀ, ਵਧੀਆ, ਠੀਕ ਹੈ, ਪਰਮਾਤਮਾ ਦੀ ਮਿਹਰ ਹੈ।
ਜਿਹੜੇ ਸਾਡੇ ਲੋਕ ਹੈ ਨਾ, ਉਹ ਤਾਂ ਆਉਂਦੇ ਹੀ ਇੱਥੇ ਕੰਮ ਕਰਨ ਵਾਸਤੇ ਟੂਰਿਸਟ ਵੀ। ਜਿੱਦਣ ਇੱਥੇ ਕੋਈ ਆਰਡਰ ਊਡਰ ਕਰਤਾ ਨੇ ਇਹਨਾਂ ਨੇ, ਸਾਡੇ ਲੋਕਾਂ ਨੇ ਤਾਂ ਵੀਜ਼ਾ, ਸਾਡੇ ਲੋਕਾਂ ਦੇ ਉੱਤੇ ਵੀਜ਼ਾ ਦਾ ਅਪਲਾਈ ਓ ਨਹੀਂ ਕਰਨਾ ਵੀ ਹੁਣ ਉੱਤੇ ਕਿਆ ਕਰਨ ਜਾਣਾ।
ਓਕੇ ਓਕੇ,
ਜੀ।
ਸਮਝੀਏ, ਸਾਡੇ ਇੱਥੇ ਕੋਈ ਵਿਹਲਾ ਨਹੀਂ ਪੈਂਦਾ, ਆਉਂਦੇ ਹੀ ਉੱਥੇ ਤੇ ਆਹ ਸੋਚ ਕੇ ਹੈ ਵੀ ਜਾਣ ਸਾਰ ਆਪਾਂ ਨੇ ਇੰਨੇ ਡਾਲਰ ਕਮਾਉਣੇ ਨੇ, ਇੰਨੀ ਤਾਂ ਜੀਰੀ ਨਹੀਂ ਹੁੰਦੀ ਜਿੰਨੇ ਅਸੀਂ ਕਮਾ ਲੈਣੇ।
ਬਿਲਕੁਲ, ਇਹ ਤੁਹਾਡੀ ਗੱਲ ਵਾਜਬ ਹੈ ਜੀ, ਬਿਲਕੁਲ, ਇੱਕ ਕਿੱਲੇ 'ਚੋਂ
ਬਿਲਕੁਲ ਬਿਲਕੁਲ।
ਇਹਨਾਂ ਹਾਂ, ਜਿੱਦਣ ਇੱਥੇ ਸਾਡੇ ਸਖਤੀ ਹੋਊਗੀ ਤੇ ਸਾਡੇ ਲੋਕਾਂ ਨੇ ਅਪਲਾਈ ਓ ਨਹੀਂ ਕਰਨਾ, ਇੱਥੇ ਟੂਰ ਨਹੀਂ ਕਰਨ ਆਉਂਦਾ ਕੋਈ।
ਹਾਂਜੀ। ਚਲੋ ਸ਼ੁਕਰੀਆ ਜੀ, ਸ਼ੁਕਰੀਆ।
ਹਾਂ, ਇਹ ਗੱਲ
ਵਾਕਈ ਤੁਸੀਂ ਤਾਂ ਬਿਲਕੁਲ ਹੀ ਚਾਨਣ ਹੀ ਪਾ ਦਿੱਤਾ ਹੈਗਾ ਕਿ ਕਲੀਅਰ ਹੀ ਕਰ ਦਿੱਤੀ ਗੱਲ ਕਿ ਬਿਲਕੁਲ ਜੇ ਦੇਖਿਆ ਜਾਵੇ ਵਿਵੇਕ ਜੀ ਕਿ ਕਿੱਲੇ 'ਚੋਂ ਕਿੰਨਾ ਕੁ ਝੋਨਾ ਨਿਕਲਿਆ ਆਉਂਦਾ, ਉਸ ਹਿਸਾਬ ਨਾਲ ਤਾਂ ਫਿਰ ਜੇ 6 ਮਹੀਨੇ ਕੰਮ ਕਰ ਲਿਆ ਬੰਦਾ, 6 ਕਿੱਲਿਆਂ ਦਾ ਮਾਲਕ ਹੋ ਗਿਆ।
ਜੀ ਜੀ, ਨਹੀਂ ਸੱਚਾਈ ਵੀ ਹੈ ਜੀ ਇਹਦੇ ਵਿੱਚ। ਜੀ।
ਲੋੜ ਹੀ ਨਹੀਂ ਹੈਗੀ, ਚਾਹੇ ਬੰਦੇ ਕੋਲੇ ਕੋਈ ਇੱਕ ਇੰਚ ਜ਼ਮੀਨ ਵੀ ਨਾ ਹੋਵੇ ਤੇ ਕੈਨੇਡਾ ਦਾ ਗੇੜਾ ਲੱਗਦਾ ਹੈ, 5-6 ਮਹੀਨੇ ਕੰਮ ਹੁੰਦਾ, ਬਸ ਨਿਕਲ ਗਿਆ ਖਰਚਾ, ਫਿਰ ਤਾਂ ਆਪ ਰਾਜੇ ਆਪਣੇ ਆਪ ਦੇ ਵਿੱਚ ਹੀ ਹੈਗੇ।
ਹੂੰ ਹੂੰ
ਚਲੋ, ਪਰ ਸਾਰੇ ਤਾਂ ਚਲੋ ਅਜਿਹੇ ਨਹੀਂ ਹੁੰਦੇ।
ਹੂੰ ਅਜਿਹੇ ਨਹੀਂ ਹੁੰਦੇ।
ਦੇਖੋ, ਕਈ ਫੈਮਲੀਜ਼ ਜਿਹੜੀਆਂ ਨੇਗੀਆਂ ਉਹ ਅੱਡ ਅੱਡ ਹੋ ਜਾਂਦੀਆਂ ਨੇ, ਉਹਨਾਂ ਨੂੰ ਮਿਲਾਪ ਵਾਸਤੇ ਅਜਿਹੇ ਕਹਾਂਗੇ ਸੁਪਰ ਵੀਜ਼ਾ ਜਾਂ ਪੇਰੈਂਟਸ ਗ੍ਰੈਂਡ ਪੇਰੈਂਟਸ ਜਿਹੜੀ ਪ੍ਰੋਗਰਾਮ ਹੈ ਉਹਦੇ ਤਹਿਤ ਪੀਆਰ ਵੀ ਦਿੱਤੀ ਜਾਂਦੀ ਹੈ, ਪਰ ਇਸ ਦੀ ਦੁਰਵਰਤੋਂ ਜਦੋਂ ਹੋਣੀ ਸ਼ੁਰੂ ਹੋ ਜਾਂਦੀ ਹੈ ਉਦੋਂ ਹਾਲਾਤ ਵਿਗੜ ਜਾਂਦੇ ਨੇ।
ਹੂੰ ਹੂੰ ਜੀ। ਹੂੰ
ਆਪਾਂ ਗੱਲ ਕਰ ਰਹੇ ਸੀ ਹਰਪ੍ਰੀਤ ਕੌਰ ਦੀ ਕਿ 2019 ਦੇ ਵਿੱਚ ਆਈ ਹੈ ਤੇ ਅੱਜ ਤੱਕ ਉਸ ਨੂੰ ਪੀਆਰ ਕਿਉਂ ਨਹੀਂ ਮਿਲ ਸਕੀ।
ਜੀ।
ਕਹਿੰਦੇ comprehensive ranking score according to Indian media, ਕਹਿੰਦੇ ਉਹਦਾ 434 ਟੱਪਿਆ ਹੀ ਨਹੀਂ, ਇਸ ਵੇਲੇ 525 26 ਤੇ ਚੱਲ ਰਿਹਾ। ਪਰ ਇਹ ਵੀ ਹੁਣ ਇੱਥੇ ਮੀਡੀਆ ਦੇ ਵਿੱਚ ਇਹ ਊਣਤਾਈ ਹੈ ਕਿ ਹਰ ਪਿਛਲੇ 1 ਸਾਲ 1.5 ਸਾਲ ਤੋਂ ਤਾਂ ਜ਼ਰੂਰ ਹਾਈ ਚੱਲ ਰਿਹਾ ਹੈ, 2 ਸਾਲ ਤੋਂ, ਪਰ ਉਸ ਤੋਂ ਪਹਿਲਾਂ ਤਾਂ ਉਹ ਕਾਫੀ ਡਾਊਨ ਸੀਗਾ। ਕੀ ਉਦੋਂ ਹਰਪ੍ਰੀਤ ਕੌਰ ਨੇ ਕੋਸ਼ਿਸ਼ ਨਹੀਂ ਕੀਤੀ? ਕਿਉਂਕਿ ਉਹ ਹਰ ਵੇਲੇ ਤਾਂ ਸਟੱਡੀ ਪਰਮਿਟ ਤੇ ਰਹੀ ਨਹੀਂ ਹੋਣੀ। ਜੇ ਆਪਾਂ ਮੰਨ ਲਿਆ ਜਾਵੇ ਕਿ ਸਟੱਡੀ ਵੀਜ਼ਾ ਤੇ ਪੁੱਜੀ ਸੀ ਜਾਂ ਵਰਕ ਵੀਜ਼ਾ ਤੇ ਪੁੱਜੀ ਸੀ, ਕਿਉਂ ਨਹੀਂ ਉਸ ਨੂੰ ਪੀਆਰ ਮਿਲ ਸਕੀ? ਇਹ ਜ਼ਰੂਰ ਹੈ। ਚਲੋ, ਸਟੋਰੀਜ਼ ਪਬਲਿਸ਼ ਹੁੰਦੀਆਂ ਰਹਿਣਗੀਆਂ, ਵੱਖ-ਵੱਖ ਬੰਦਿਆਂ ਦੇ ਕਹਾਂਗੇ ਨਾਮ ਸਾਹਮਣੇ ਆਉਂਦੇ ਰਹਿਣਗੇ, ਦੱਸਿਆ ਜਾਊਗਾ ਕਿ ਆਖਰਕਾਰ ਕਿਵੇਂ ਕੀ ਹੋ ਰਿਹਾ। ਪਰ ਫਿਲਹਾਲ ਜਿਹੜਾ ਕਹਾਂਗੇ ਕਿ ਵਾਰਨਿੰਗਸ ਦਾ ਸਿਲਸਿਲਾ ਜਾਰੀ ਹੈ। ਪਰ ਇੱਥੇ ਸਾਰਿਆਂ ਨੂੰ ਪਤਾ ਕਿ ਆਪਾਂ ਅਕਸਰ ਜ਼ਿਕਰ ਕਰਦੇ ਹਾਂ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਉਹ ਵਰਕ ਪਰਮਿਟ ਹੋਲਡਰਸ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਦੇ ਤੌਰ ਤੇ ਆਏ ਸੀ, ਉਹ ਵੀ ਮੌਜੂਦ ਨੇ। ਉਹ ਆਖਰਕਾਰ ਹੁਣ ਕਿੱਧਰ ਜਾਣਗੇ? ਕਿਉਂਕਿ ਕਾਨੂੰਨ, ਇਮੀਗ੍ਰੇਸ਼ਨ ਲਾਜ਼ ਲਗਾਤਾਰ ਸਖਤ ਕੀਤੇ ਜਾ ਰਹੇ ਨੇ। ਜੇ ਵੀਜ਼ੇ ਉਹਨਾਂ ਦੇ ਤਾਂ ਆਟੋਮੈਟਿਕਲੀ ਖਤਮ ਹੋ ਰਹੇ ਨੇ, ਵਰਕ ਵੀਜ਼ਾ ਉਹਨਾਂ ਦਾ ਤਾਂ ਇਮੀਗ੍ਰੇਸ਼ਨ ਸਟੇਟਸ ਆਟੋਮੈਟਿਕਲੀ ਨਿਲ ਹੋ ਰਿਹਾ, ਤਾਂ ਫਿਰ ਉਹਨਾਂ ਦਾ ਭਵਿੱਖ ਕੀ ਹੋਊਗਾ?
ਜੀ।